Ajitwebtv ਦੇਖਣ ਵਾਲੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਮੈਂ ਹਾਂ ਸੁਰਿੰਦਰਪਾਲ ਸਿੰਘ ਵਰਪਾਲ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸ਼ਤਾਬਦੀ ਮਨਾਈ ਜਾ ਰਹੀ ਹੈ। ਇਸ ਵੇਲੇ ਪਹੁੰਚੇ ਹੋਏ ਨੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ManjinderSinghSirsa। ਸਿਰਸਾ ਸਾਹਿਬ, ਅੱਜ 100 ਸਾਲਾ ਸ਼ਤਾਬਦੀ ਮਨਾਈ ਜਾ ਰਹੀ ਹੈ, 100 ਸਾਲ ਪੂਰੇ ਹੋ ਗਏ ਨੇ। ਕਿਵੇਂ ਦੇਖਦੇ ਹੋ ਪੂਰੇ ਸਫ਼ਰ ਨੂੰ?
ਦੇਖੋ, ਇਹ ਬੜਾ ਇਤਿਹਾਸਿਕ ਸਫ਼ਰ ਆ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਸਾਡੀ ਨਿਆਰੀ ਹੋਂਦ ਦੀ ਇੱਕ ਪਹਿਚਾਣ ਆ। ਵੱਡੀ ਗੱਲ ਹੈ ਕਿ ਇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਦੋਂ ਗਠਨ ਹੋਇਆ, ਜਦੋਂ ਗੁਰੂ ਘਰਾਂ ਦੀ ਸੰਭਾਲ ਵਾਸਤੇ, ਸਾਡੇ ਸਿੱਖ ਪੰਥ ਦੀਆਂ ਰਹਿਤ ਮਰਿਆਦਾ ਪਰੰਪਰਾਵਾਂ ਦੇ ਉੱਤੇ ਪਹਿਰਾ ਦੇਣ ਵਾਸਤੇ, ਪਰ ਉਹਦੇ ਨਾਲ ਨਾਲ ਜਿਹੜਾ ਸਭ ਤੋਂ ਵੱਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਸ ਹੋਂਦ ਨੇ ਸਿੱਖਾਂ ਨੂੰ ਬਲ ਦਿੱਤਾ ਹੈ, ਉਹ ਆ ਕਿ ਜਿਹੜੀ ਸਿੱਖਾਂ ਦੀ ਪੂਰੀ ਦੁਨੀਆ ਦੇ ਅੰਦਰ ਇੱਕ ਪਛਾਣ ਨੂੰ ਕਾਇਮ ਕੀਤਾ। ਔਰ ਅੱਜ ਸਰਕਾਰਾਂ ਨੂੰ ਇਹ ਪਤਾ ਹੈ ਕਿ ਸਿੱਖਾਂ ਦੀ ਇਕਜੁੱਟਤਾ ਦਾ ਕਾਰਨ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਔਰ ਇਸ ਨੇ ਸਾਨੂੰ ਬੜਾ ਵੱਡਾ ਬਲ ਬਖਸ਼ਿਆ। ਅੱਜ ਦੇਸ਼ ਦੇ ਅੰਦਰ ਜਦੋਂ ਵੀ ਕਿਤੇ ਕੋਈ ਗੱਲ ਹੁੰਦੀ ਆ ਤੇ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਆਉਂਦੀ ਆ ਤੇ ਦੇਸ਼ ਦੇ ਲੋਕਾਂ ਨੂੰ ਪਤਾ ਲੱਗ ਜਾਂਦਾ, ਮੁੱਖ ਮੰਤਰੀਆਂ ਨੂੰ, ਸਰਕਾਰਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਸਿੱਖਾਂ ਦੀ ਜਿਹੜੀ ਇੱਕ ਸਭ ਤੋਂ ਵੱਡੀ ਤਾਕਤ ਆ, ਉਹ ਇਹਨਾਂ ਦੇ ਨਾਲ ਖੜੀ ਹੋ ਗਈ ਆ। ਉਸ ਨੂੰ ਇਕਜੁੱਟ ਤਾਕਤ ਜਿਨ੍ਹਾਂ ਲੋਕਾਂ ਨੇ ਸਾਨੂੰ ਇਹ ਬਣਾ ਕੇ ਦਿੱਤੀ, ਮੈਂ ਤੇ ਉਹਨਾਂ ਸ਼ਹੀਦਾਂ ਦੇ ਚਰਨਾਂ 'ਚ, ਉਹਨਾਂ ਪਰਿਵਾਰਾਂ ਦੇ ਸ਼ਹੀਦਾਂ ਦੇ ਚਰਨਾਂ ਦੇ ਅੰਦਰ ਆਪਣਾ ਸੀਸ ਨਮਨ ਕਰਦਾ, ਉਹਨਾਂ ਚਰਨਾਂ 'ਚ ਸੀਸ ਨਵਾਉਣਾ, ਉਹਨਾਂ ਦੇ ਚਰਨਾਂ ਦੀ ਮਿੱਟੀ ਆਪਣੇ ਮੱਥੇ ਤੇ ਲਾਉਣਾ ਹੈ, ਜਿਨ੍ਹਾਂ ਦੀਆਂ ਸ਼ਹਾਦਤਾਂ ਔਰ ਜਿਨ੍ਹਾਂ ਦੀ ਇਹ ਤਾਕਤਾਂ ਦੇ ਸਦਕੇ ਸਾਨੂੰ ਇੰਨੀ ਵੱਡੀ ਤਾਕਤ ਮਿਲੀ ਆ, ਜਿਸ ਤੇ ਸਾਡੀ ਕੌਮ ਨੇ ਇੱਕ ਬਹੁਤ ਵੱਡਾ ਬਲ ਦਿੱਤਾ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਕੀ ਚੁਣੌਤੀਆਂ ਮੰਨਦੇ ਹੋ ਤੁਸੀਂ?
ਦੇਖੋ, ਚੁਣੌਤੀਆਂ ਪੁਰਾਣੀਆਂ ਵੀ ਉਹੀ ਨੇ ਤੇ ਨਵੀਆਂ ਵੀ ਉਹੀ ਨੇ। ਚੁਣੌਤੀਆਂ ਪਹਿਲਾਂ ਵੀ ਸ਼੍ਰੋਮਣੀ ਕਮੇਟੀ ਬਣਨ ਤੋਂ ਪਹਿਲਾਂ ਵੀ ਇਹੀ ਸੀ ਕਿ ਜਿਹੜੀਆਂ ਸਰਕਾਰਾਂ ਨੇ, ਭਾਵੇਂ ਉਹ ਨਿਜ਼ਾਮ ਸ਼ਮਸ਼ੀਰ ਤੇ ਲਿਆ ਹੋਵੇ ਜਾਂ ਵੋਟ ਦੇ ਰਾਹੀਂ ਲਿਆ ਹੋਵੇ, ਜਿਹੜੀਆਂ ਸਰਕਾਰਾਂ ਨੇ ਉਹਨਾਂ ਦੀ ਇੱਕ ਗੱਲ ਦੀ ਹਮੇਸ਼ਾ ਚਿੰਤਾ ਰਹਿੰਦੀ ਆ ਕਿ ਜਿਹੜੀਆਂ ਐਸੀ ਤਾਕਤ ਦੇ ਸੋਮੇ ਨੇ ਉਹਨਾਂ ਨੂੰ ਕਮਜ਼ੋਰ ਕੀਤਾ ਜਾਵੇ। ਅੱਜ ਤੁਸੀਂ ਦੇਖੋ ਕਿ ਅਗਰ ਇੱਕ ਪਾਸੇ ਦੇਸ਼ ਦੀ ਸਰਕਾਰ ਖੜੀ ਹੋਵੇ, ਦੂਜੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਆ ਜੇ, ਤੇ ਸਿੱਖ ਜਿਹੜਾ ਹੈ ਉਹ ਸਾਰੀ ਸਰਕਾਰਾਂ ਛੱਡ ਸਕਦਾ, ਲੇਕਿਨ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮੂੰਹ ਨਹੀਂ ਮੋੜ ਸਕਦਾ। ਇਹ ਜਿਹੜੀ ਤਾਕਤ ਆ, ਇਹ ਕਿਸੇ ਵੀ ਸਰਕਾਰ ਨੂੰ ਪਸੰਦ ਨਹੀਂ ਹੋ ਸਕਦੀ। ਕੋਈ ਵੀ ਸਰਕਾਰ ਨਹੀਂ ਚਾਹੂਗੀ ਕਿ ਇਹਨਾਂ ਦੀ ਨਿਆਰੀ ਹੋਂਦ ਐਸੀ ਕਾਇਮ ਰਵੇ ਜਿਹਦੇ ਨਾਲ ਕੱਲ੍ਹ ਨੂੰ ਸਰਕਾਰ ਨੂੰ ਇਹ ਚੈਲੰਜ ਦੇ ਸਕਣ। ਇਸ ਕਰਕੇ ਇਹ ਮੁਗਲ ਰਾਜ 'ਚ ਵੀ ਇਹੀ ਚਿੰਤਾ ਸੀ ਤੇ ਅੱਜ ਦੀ ਸਰਕਾਰਾਂ ਵੀ ਇਹੀ ਕੰਮ ਕਰਦੀਆਂ ਨੇ, ਕਮਜ਼ੋਰ ਕਰਨ ਵਾਸਤੇ, ਤਾਕਤ ਦੇ ਸੋਮੇ ਨੂੰ ਕਮਜ਼ੋਰ ਕਰਨ ਵਾਸਤੇ ਹਰ ਵਾਹ ਲਾ ਰਹੀਆਂ ਨੇ।
ਦੋਸ਼ ਲੱਗਦੇ ਨੇ ਕਿ ਸ਼੍ਰੋਮਣੀ ਕਮੇਟੀ ਤੇ ਦਿੱਲੀ ਕਮੇਟੀ ਦੇ ਉੱਪਰ ਰਾਜਨੀਤੀ ਦਾ ਜਿਹੜਾ ਦਬਾਅ ਬਹੁਤ ਰਹਿੰਦਾ ਹੈ, ਕਾਫੀ ਭਾਰੂ ਰਹਿੰਦੀ ਹੈ, ਕਿੰਨਾ ਕੁ ਸਹੀ ਹੈ?
ਦੇਖੋ, ਜਦੋਂ ਕੋਈ ਲੋਕਾਂ ਨੂੰ ਕੋਈ ਚੀਜ਼ ਨਹੀਂ ਮਿਲਦੀ, ਫਿਰ ਉਹਨੂੰ ਲੱਗਦਾ ਅੰਗੂਰ ਖੱਟੇ ਆ, ਫਿਰ ਖੱਟੇ। ਦੇਖੋ, ਮੈਂ ਇੱਕ ਬੜੇ ਹੀ ਸਧਾਰਨ ਘਰੋਂ ਚੱਲਿਆ, ਮੈਨੂੰ ਮੌਕਾ ਮਿਲਿਆ ਦਿੱਲੀ ਦੇ ਅੰਦਰ ਮੈਂਬਰ ਦੇ ਰੂਪ ਸੇਵਾ ਕਰਨ ਦਾ, ਫਿਰ ਦੁਬਾਰਾ ਮੌਕਾ ਮਿਲਿਆ। ਹੁਣ ਤੁਸੀਂ ਮੈਨੂੰ ਦੱਸੋ, ਐਸੀ ਕਿਹੜੀ ਚੀਜ਼ ਆ ਜਿਹੜੀ ਮੈਨੂੰ ਦਬਾਅ ਪਾ ਸਕਦੀ ਆ, ਜਿਹਨੇ ਬਣਾਇਆ ਹੀ ਜਦੋਂ ਮੈਂ ਚੱਲ ਕੇ ਹੀ ਗੁਰੂ ਘਰ ਦੇ ਆਸ਼ੀਰਵਾਦ ਸਦਕੇ ਇੱਥੇ ਪਹੁੰਚਿਆ। ਜੇ ਮੈਨੂੰ ਮੇਰਾ ਮਾਲਕ ਨਾ ਚਾਹੁੰਦਾ ਤੇ ਕਿਆ ਮੈਂ ਇਲੈਕਸ਼ਨ ਜਿੱਤ ਸਕਦਾ ਸੀ? ਉਹ ਵੀ ਪਰਮਜੀਤ ਸਿੰਘ ਸਰਨਾ ਦੇ ਖਿਲਾਫ, ਫਿਰ ਦੂਜੀ ਨਾ ਪਰਮਜੀਤ ਸਿੰਘ ਸਰਨਾ ਦੇ ਖਿਲਾਫ, ਔਰ ਉਹ ਵੀ ਜਿਹਦੇ ਨਾਮ ਦੇ ਪਿੱਛੇ ਸਿਰਸਾ ਲਿਖਿਆ ਹੋਵੇ।
ਜਿਹਨੇ ਆਪਣੀ ਮੈਂ ਆਪਣੀ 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 ਜਿਹੜੀ ਮੇਰਾ ਨਾਮ ਸੀ, ਮੈਂ ਉਹਨੂੰ ਹਿਲਾਇਆ ਨਹੀਂ। ਲੋਕ ਜੋ ਮਰਜ਼ੀ ਕਹਿਣ, ਪਰ ਮੇਰੇ ਨਾਮ ਦੇ ਪਿੱਛੇ ਸਿਰਸਾ ਲਿਖਿਆ, ਮੈਂ ਰੱਖੂੰਗਾ। ਕਿਉਂ? ਕਿਉਂਕਿ ਲੋਕਾਂ ਦਾ ਵਿਸ਼ਵਾਸ ਜਿੱਤਿਆ, ਔਰ ਵਿਸ਼ਵਾਸ ਕੋਈ ਇੱਕ ਦਿਨ 'ਚ ਜਿੱਤਿਆ ਨਹੀਂ ਜਾਂਦਾ। ਜਿਹੜੇ ਲੋਕ ਇਹ ਗੱਲਾਂ ਕਰਦੇ ਨੇ, ਉਹ ਲੋਕਾਂ ਦਾ ਵਿਸ਼ਵਾਸ ਨਹੀਂ ਜਿੱਤ ਪਾਉਂਦੇ। ਜਦੋਂ ਵਿਸ਼ਵਾਸ ਨਹੀਂ ਜਿੱਤ ਪਾਉਂਦੇ, ਫਿਰ ਉਹ ਕਹਿੰਦੇ ਨੇ ਚੀਜ਼ ਮਾੜੀ ਆ, ਮਾੜੀ ਆ, ਮਾੜੀ ਆ। ਇਹ ਕਦੀ ਮਾੜੀ ਨਹੀਂ ਹੋ ਸਕਦੀ। ਸਾਡੀ ਕੌਮ ਦੀ ਸਰਮੌਰ ਸੰਸਥਾ ਹੈ, ਸਾਨੂੰ ਸੀਸ ਨਿਵਾਉਣਾ ਚਾਹੀਦਾ ਇਹਦੇ ਅੱਗੇ। ਹਾਂ, ਇਹਦੇ 'ਚ ਕੰਮ ਕਰਨ ਵਾਲੇ ਲੋਕ, ਹੋ ਸਕਦਾ ਕਿਸੇ 'ਚ ਕਮੀ ਪੇਸ਼ੀ ਹੋਵੇ, ਕੋਈ ਰੱਬ ਦਾ ਰੂਪ ਤੇ ਹੋਣਗੇ ਨਹੀਂ, ਇਨਸਾਨ ਹੀ ਹੋਣਗੇ, ਤੇ ਇਨਸਾਨ ਕੰਮ ਕਰਦੇ 100 ਗਲਤੀਆਂ ਵੀ ਕਰ ਸਕਦਾ ਹੈ। ਪਰ ਜਿਹੜੀ ਸਾਡੀ ਇਹ ਸ਼ਾਨ ਆ, ਇਹ ਜਿਹੜਾ ਸਾਡਾ ਸੋਮਾ ਹੈ ਤਾਕਤ ਦਾ ਸ਼੍ਰੀ ਅਕਾਲ ਤਖਤ ਸਾਹਿਬ, ਔਰ ਸਾਡੀ ਇਹ ਵਿੰਟੇਜ ਕਮੇਟੀ ਜਿਹੜੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਦੇ ਤੇ ਕਿਸੇ ਨੂੰ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ।
ਹਾਂ, ਸ਼੍ਰੋਮਣੀ ਕਮੇਟੀ ਦਾ ਅਕਸ ਜਿਹੜਾ ਇਹ ਬਹੁਤ ਉਸ ਤਰੀਕੇ ਦਾ ਬਣ ਚੁੱਕਾ ਹੈ ਕਿ ਇਹ ਸਿਰਫ ਪ੍ਰਬੰਧ ਵਾਸਤੇ ਹੀ ਹੈ, ਲੰਗਰ ਲਾਉਣ ਵਾਸਤੇ। ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਨੇ ਸਿੱਖਾਂ ਦੀਆਂ, ਜਿਹਦੇ ਵਿੱਚ ਸ਼ਾਇਦ ਉੱਭਰ ਕੇ ਸਾਹਮਣੇ ਨਹੀਂ ਆ ਰਿਹਾ। ਕਿੰਨਾ ਕੁ ਦਾਇਰਾ ਵੱਡਾ ਕਰਨਾ ਚਾਹੀਦਾ, ਕਿਉਂਕਿ ਜ਼ਿੰਮੇਵਾਰੀ ਬਹੁਤ ਵੱਡੀ ਹੈ, ਸਿੱਖਾਂ ਦੀ ਨੁਮਾਇੰਦਾ ਜਮਾਤ ਹੈ।
ਦੇਖੋ, ਇਸ ਗੱਲ 'ਚ ਮੈਂ ਤੁਹਾਡੇ ਨਾਲ ਸਹਿਮਤ ਹਾਂ, ਇਹਦੀ ਦਾਇਰਾ ਬਹੁਤ ਵੱਡਾ ਕਰਨਾ ਪਊਗਾ। ਦਾਇਰੇ ਦੇ ਨਾਲ ਤਿੰਨ ਚੀਜ਼ਾਂ ਦੀ ਅੱਜ ਸਾਨੂੰ ਲੋੜ ਆ। ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਬੁੱਧੀਜੀਵ, ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ, ਮੈਂ ਚਾਹੇ ਉਹ ਦਿੱਲੀ ਕਮੇਟੀ 'ਚ ਹੋਈ ਆ, ਮੈਨੇਜਮੈਂਟ ਦੇ ਲੋਕ, ਔਰ ਇੱਕ ਧਰਮ ਦੇ ਲੋਕ। ਇਹਨਾਂ ਦਾ ਇੱਕ ਮਿਲਣ ਹੋਣਾ ਚਾਹੀਦਾ, ਸੰਮੇਲਨ ਹੋਣਾ ਚਾਹੀਦਾ ਹੈ, ਜਿਹਦੇ ਨਾਲ ਆਪਣੀ ਮੈਨੇਜਮੈਂਟ ਵੀ ਬਹੁਤ ਵੱਡੇ ਪੱਧਰ ਤੇ ਜਾਣੀ ਚਾਹੀਦੀ ਆ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੰਮ ਬਹੁਤ ਕਰਦੀ ਆ, ਪਰ ਉਸ ਕੰਮ ਦਾ ਪ੍ਰਚਾਰ ਨਹੀਂ ਹੁੰਦਾ, ਤੇ ਨੈਗੇਟਿਵ ਚੀਜ਼ ਜਿਹੜੀ ਆ ਉਹ ਸਾਡੇ ਲੋਕ ਚੁੱਕ ਚੁੱਕ ਕੇ ਪਾਉਂਦੇ ਨੇ। ਦੇਖੋ, ਮੈਂ ਸ਼੍ਰੋਮਣੀ ਕਮੇਟੀ ਦਾ ਕੰਮ ਬੜੇ ਨੇੜਿਓਂ ਦੇਖਿਆ, ਮੈਂ ਦਿੱਲੀ ਕਮੇਟੀ ਦਾ ਖੁਦ ਪ੍ਰਧਾਨ ਆ। ਮੈਂ ਤੁਹਾਡੇ ਟੀਵੀ ਚੈਨਲ ਤੇ ਕਹਿ ਸਕਦਾ ਹਾਂ ਕਿ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਉਹਨਾਂ ਦੇ ਬਦਲੇ 'ਚ ਇੰਨਾ ਕੁ ਕੰਮ ਕਰਦੀ ਆ। ਲੇਕਿਨ ਸ਼੍ਰੋਮਣੀ ਕਮੇਟੀ ਦਾ ਦਾਇਰਾ ਵੀ ਬਹੁਤ ਵੱਡਾ ਹੈ ਤੇ ਕੰਮ ਵੀ ਬਹੁਤ ਵੱਡਾ। ਹਾਂ, ਪ੍ਰਬੰਧਾਂ ਨੂੰ ਸਿਸਟਮੈਟਿਕ ਲਿਆਉਣ ਵਾਸਤੇ, ਉਹਨਾਂ ਦਾ ਸਿਸਟਮ ਲੋਕਾਂ ਸਾਹਮਣੇ ਪਾਰਦਰਸ਼ੀ ਲਿਆਉਣ ਵਾਸਤੇ ਇਹ ਸ਼੍ਰੋਮਣੀ ਕਮੇਟੀ ਨੂੰ ਜ਼ਰੂਰ ਹੋਰ ਕਰਨ ਦੀ ਲੋੜ ਆ।
ਪ੍ਰਚਾਰ ਪ੍ਰਸਾਰ 'ਚ ਕਿੱਥੇ ਕਮੀ ਲੱਗਦੀ ਤੁਹਾਨੂੰ?
ਪ੍ਰਚਾਰ ਹੋ ਰਿਹਾ ਹੈ, ਪ੍ਰਸਾਰ ਹੋ ਰਿਹਾ ਹੈ, ਲੇਕਿਨ ਪ੍ਰਚਾਰ ਪ੍ਰਸਾਰ ਦਾ ਪ੍ਰਸਾਰ ਨਹੀਂ ਬਾਅਦ ਚ ਹੁੰਦਾ ਵੀ ਅਸੀਂ ਪ੍ਰਚਾਰ ਕਰਦੇ ਮੇਰਾ ਪ੍ਰਚਾਰ ਨਹੀਂ ਹੋ ਰਿਹਾ। ਇੱਕ ਗੱਲ। ਦੂਜੀ ਗੱਲ ਦੇਖੋ, ਪ੍ਰਚਾਰ ਜਿਹੜਾ ਹੈ ਨਾ ਉਹ ਖਾਲੀ ਬੋਲ ਕੇ ਨਹੀਂ ਹੋ ਸਕਦਾ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਦਿੱਲੀ ਕਮੇਟੀ, ਸਾਨੂੰ ਸਭ ਨੂੰ ਪ੍ਰਚਾਰ ਦੇ ਇਨੋਵੇਟਿਵ ਮਾਧਿਅਮ ਲੱਭਣੇ ਚਾਹੀਦੇ। ਜਿਵੇਂ ਅੱਜ ਤੁਹਾਡਾ ਡਿਜੀਟਲ ਮੀਡੀਆ, ਸਾਨੂੰ ਉਹਨਾਂ ਲੋਕਾਂ ਤੱਕ ਪਹੁੰਚ ਕਰਨੀ ਚਾਹੀਦੀ ਹੈ ਜਿਹੜੇ ਗੁਰੂ ਘਰ 'ਚ ਨਹੀਂ ਪਹੁੰਚ ਰਹੇ ਅਜੇ। ਸਾਨੂੰ ਉਹਨਾਂ ਤੱਕ ਪ੍ਰਚਾਰ ਪਾਉਣਾ ਚਾਹੀਦਾ ਜਿਹੜੇ ਘਰਾਂ 'ਚ ਬੈਠੇ ਨੇ। ਸੋ ਸਾਨੂੰ ਐਸੇ ਇਨੋਵੇਟਿਵ ਜਿਹੜੇ ਆਈਡੀਆਸ ਨੇ ਉਹ ਵੀ ਇੰਪਲੀਮੈਂਟ ਕਰਨੇ ਚਾਹੀਦੇ ਆ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸਰਕਾਰ ਦੀ ਤਰ੍ਹਾਂ ਕੰਮ ਕਰਦੀ ਆ। ਇਹਦੇ ਅੰਦਰ ਹਰ ਚੀਜ਼ ਹੋਣੀ ਚਾਹੀਦੀ ਹੈ। ਇਹ 'ਚ ਡਿਜੀਟਲ ਮੀਡੀਆ ਦਾ ਰੋਲ ਹੋਣਾ ਚਾਹੀਦਾ ਹੈ, ਬੁੱਧੀਜੀਵੀ ਦਾ ਰੋਲ ਹੋਣਾ ਚਾਹੀਦਾ, ਲਿਖਾਰੀਆਂ ਦਾ ਰੋਲ ਹੋਣਾ ਚਾਹੀਦਾ, ਬੁਲਾਰਿਆਂ ਦਾ ਰੋਲ ਹੋਣਾ ਚਾਹੀਦਾ। ਸੋ ਇੱਕ ਵਾਸਟ ਇਹਦੇ 'ਚ ਸਭ ਦਾ ਰੋਲ ਹੋਣਾ ਚਾਹੀਦਾ, ਜਿਹੜਾ ਹੌਲੀ ਹੌਲੀ ਕਰਕੇ ਗੇਨ ਕਰ ਰਹੇ ਨੇ।
ਅਰਬਾਂ ਦਾ ਬਜਟ ਹੈ, ਪਰ ਨੌਜਵਾਨਾਂ ਨੂੰ ਜਿਹੜੀ ਜੋੜਨ ਦੇ ਵਿੱਚ ਅਸਮਰੱਥ ਦਿਖਾਈ ਦੇ ਰਹੀ ਕਿਤੇ ਨਾ ਕਿਤੇ।
ਇਹ ਬਹੁਤ ਵੱਡਾ ਪ੍ਰਚਾਰ ਕੀਤਾ ਜਾਂਦਾ, ਅਰਬਾਂ ਦਾ ਬਜਟ ਆ। ਇਹੀ ਸਭ ਤੋਂ ਵੱਡਾ ਝੂਠਾ ਪ੍ਰਚਾਰ ਜਿਹੜਾ ਹੈ ਉਹ ਸ਼੍ਰੋਮਣੀ ਕਮੇਟੀ ਦੀ ਕਮਜ਼ੋਰੀ ਬਣਦਾ ਜਾ ਰਿਹਾ। ਸ਼੍ਰੋਮਣੀ ਕਮੇਟੀ ਲੋਕਾਂ ਨੇ ਦੱਸ ਹੀ ਨਹੀਂ ਪਾ ਰਹੀ ਕਿ ਇੱਕ ਗੱਲ ਕਹੀ ਜਾਂਦੀ ਜੀ ਪੰਜਾਬ ਸਰਕਾਰ ਦੇ ਬਰਾਬਰ ਬਜਟ ਆ, ਕੋਈ ਕਹਿ ਦੂ ਜੀ ਦਿੱਲੀ ਸਰਕਾਰ ਦੇ। ਅਰੇ ਭਾਈ, ਕਿਸੇ ਸਰਕਾਰ ਦੇ ਬਰਾਬਰ ਬਜਟ ਨਹੀਂ ਹੈਗਾ।
ਜਿਹੜਾ ਉਹ ਬਜਟ ਪੇਸ਼ ਕਰਦੇ ਨੇ, ਉਹ 700 ਕਰੋੜ ਦਾ ਹੋਵੇ, 800 ਕਰੋੜ ਦਾ ਹੋਵੇ, ਉਹਦਾ ਮਤਲਬ ਇਹ ਆ ਕਿ 700 ਕਰੋੜ ਦੀਆਂ ਤਨਖਾਹਾਂ, 700 ਕਰੋੜ ਦੇ ਖਰਚੇ ਤੇ ਸਰਕਾਰਾਂ, ਕੋਈ ਬਜਟ ਨਹੀਂ ਹੈਗਾ, ਅਮਾਉਂਟ ਨਹੀਂ ਹੈਗਾ, ਫਿਜ਼ੀਕਲ ਕੋਈ ਪੈਸਾ ਨਹੀਂ ਹੈਗਾ। ਇਸ ਕਰਕੇ ਜਿਹੜੀਆਂ ਤਨਖਾਹਾਂ ਨੇ, ਜਿਹੜੇ ਖਰਚੇ ਨੇ ਗੁਰੂ ਘਰਾਂ ਦੇ, ਉਹ ਓਨੇ ਹੀ ਨੇ ਜਿੰਨੀਆਂ ਕਿ ਗੁਰੂ ਸਾਹਿਬ ਵੱਲੋਂ ਸੰਗਤਾਂ ਦਾ ਚੜਾਵਾ ਚੜਾਇਆ ਜਾਂਦਾ ਹੈ। ਲੇਕਿਨ ਉਹਦਾ ਪ੍ਰਚਾਰ ਇਹੋ ਜਿਹਾ ਬਣਾ ਦਿੱਤਾ ਵੀ ਕਰੋੜਾਂ ਦਾ ਬਜਟ ਆ। ਇਹ ਬਿਲਕੁਲ ਗਲਤ ਆ। ਜਿਹੜਾ ਬੰਦਾ ਸਿਸਟਮ ਦੇ ਅੰਦਰ ਰਹਿੰਦਾ ਹੈ, ਉਹਨੂੰ ਇਸ ਗੱਲ ਨੂੰ ਲੋਕਾਂ ਦੀ ਜਾਣਕਾਰੀ 'ਚ ਲਿਆਉਣਾ ਚਾਹੀਦਾ।
ਨਹੀਂ, ਮੁੱਖ ਮਕਸਦ ਤਾਂ ਪ੍ਰਚਾਰ ਹੈ, ਪਰ ਨੌਜਵਾਨਾਂ ਨੂੰ ਜੋੜਨ ਦੇ ਵਿੱਚ ਉਸ ਤਰੀਕੇ ਦਾ ਪ੍ਰਭਾਵ ਦਿਖਾਈ ਨਹੀਂ ਦਿੰਦਾ।
ਮੈਂ ਦੱਸਿਆ ਨਾ, ਇਨੋਵੇਟਿਵ ਆਈਡੀਆਸ। ਦੇਖੋ, ਨੌਜਵਾਨ ਘਰ ਆ, ਤੁਸੀਂ ਨੌਜਵਾਨ ਨੂੰ ਪਹਿਲਾਂ ਘਰੋਂ ਕੱਢ ਕੇ ਲੈ ਕੇ ਆਉਣਾ ਹੈ। ਉਹਦੇ ਘਰ ਬੈਠੇ ਦੀ ਉਹਦੇ ਦਿਮਾਗ 'ਚ ਇਹ ਗੱਲ ਪਾਉਣੀ ਆ ਕਿ ਜੋ ਕੁਝ ਮੇਰੇ ਕੋਲ ਹੈਗਾ ਏ, ਇਹ ਮੇਰੇ ਅਕਾਲ ਪੁਰਖ ਦੀ ਰਹਿਮਤ ਸਦਕੇ ਆ। ਇਹ ਭਾਵਨਾ ਉਹ ਤੱਕ ਪਹੁੰਚਾਉਣੀ ਆ। ਇਹ ਭਾਵਨਾ, ਇਹ ਜ਼ਰੂਰੀ ਨਹੀਂ ਕਿ ਜਿਹੜਾ ਗੁਰਦੁਆਰੇ ਚ ਆਊਗਾ ਉਹਦੇ ਤੇ ਭਾਵਨਾ ਪਹੁੰਚੂਗੀ। ਸਾਡਾ ਜ਼ੋਰ ਬਹੁਤ ਲੱਗ ਜਾਂਦਾ ਹੈ ਸਿੱਖਾਂ ਨੂੰ ਸਿੱਖ ਬਣਾਉਣ 'ਚ, ਮਤਲਬ ਗੁਰਦੁਆਰਿਆਂ 'ਚ ਪ੍ਰਚਾਰ ਕਰਨ 'ਚ। ਗੁਰਦੁਆਰਿਆਂ 'ਚ ਪ੍ਰਚਾਰ ਜਿਹੜਾ ਹੈ, ਉਹ ਗੁਰੂ ਦੀ ਉਸਤਤ ਗੁਰਦੁਆਰਾ ਸਾਹਿਬਾਨਾਂ ਦੇ ਅੰਦਰ ਹੋਣ ਦੀ ਆ, ਹੁੰਦੀ ਰਹਿਣੀ ਆ, ਪਰ ਇਹਦੇ ਨਾਲ ਨਾਲ ਬਾਹਰ ਜਾ ਕੇ ਵੀ ਤੁਹਾਨੂੰ ਪ੍ਰਚਾਰ ਕਰਨ ਦੀ ਲੋੜ ਆ। ਤੁਹਾਨੂੰ ਘਰਾਂ 'ਚ, ਪਿੰਡਾਂ 'ਚ, ਸ਼ਹਿਰਾਂ 'ਚ, ਗਲੀ ਗਲੀ ਤੱਕ ਉਸ ਪ੍ਰਚਾਰ ਨੂੰ ਲਿਜਾਉਣ ਦੀ ਲੋੜ ਆ। ਜਿੱਦਣ ਸਾਡਾ ਪ੍ਰਚਾਰਕ ਹੱਥ 'ਚ ਕਾਗਜ਼ ਫੜ ਕੇ ਲੋਕਾਂ ਨੂੰ ਵੰਡਣ ਲੱਗ ਪਿਆ, ਭਾਈ ਆ ਫੜ, ਭਾਈ ਫੜ, ਉੱਦਣ ਸਾਡੀ ਜਿੱਤ ਹੋਊਗੀ।
ਆਖਰੀ ਸਵਾਲ ਹੈ ਜੀ, ਕਰੋਨਾ ਦੇ ਵਿੱਚ ਵਿਸ਼ਵ ਦੇ ਵਿੱਚ ਚਰਚਾ ਹੋਈ ਸੀ ਸਿੱਖਾਂ ਦੁਆਰਾ ਕੀਤੇ ਕੰਮਾਂ ਦੀ, ਹੋਰ ਕਿਸ ਤਰੀਕੇ ਦੇ ਉਪਰਾਲੇ ਹੋਣੇ ਚਾਹੀਦੇ ਆ?
ਦੇਖੋ, ਬਹੁਤ ਸਾਰੇ ਲੋਕਾਂ ਨੇ ਇਹਨੂੰ ਕ੍ਰਿਟਿਸਾਈਜ਼ ਵੀ ਕੀਤਾ, ਕਿਉਂਕਿ ਜਦੋਂ ਕੋਈ ਵਿਰੋਧੀ ਹੁੰਦੇ ਨੇ, ਉਹ ਕ੍ਰਿਟਿਸਾਈਜ਼ ਵੀ ਕਰਦੇ ਨੇ, ਪਰ ਉਸ ਚੀਜ਼ ਨੇ ਪੂਰੇ ਦੇਸ਼ ਔਰ ਦੁਨੀਆ 'ਚ ਪਹਿਲਾਂ ਇੱਕ ਮੈਸੇਜ ਦਿੱਤਾ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਮਿਸਾਲ ਦਿੰਦਾ ਹਾਂ। ਮੈਂ ਇੱਕ ਦਿਨ ਗੁਰਦੁਆਰਾ ਰਕਾਬਗੰਜ ਸਾਹਿਬ ਜਾ ਰਿਹਾ ਸੀਗਾ, ਸ਼ਾਇਦ ਅਪ੍ਰੈਲ ਜਾਂ ਮਈ ਦੇ ਮਹੀਨੇ ਦੀ ਗੱਲ ਆ। ਤਪਦੀ ਧੁੱਪ ਸੀਗੀ ਔਰ ਮੈਂ ਦੇਖਿਆ ਸੜਕਾਂ ਖਾਲੀ ਸੀ ਕਿਉਂਕਿ ਲੋਕਡਾਊਨ ਸੀ। ਮੈਂ ਦੇਖਿਆ ਕਿ 40-50 ਜਿਹੜੇ ਆ ਪ੍ਰਵਾਸੀ ਜਿਹੜੇ ਚੱਲਦੇ ਫਿਰਦੇ ਆ ਰਹੇ ਨੇ, ਤੇ ਮੈਂ ਬੜੀ ਧੁੱਪ ਸੀਗੀ ਤੇ ਇੱਕ ਆਟੋ ਕੋਲ ਖਲੋਤੇ ਨੇ ਤੇ ਸਾਰੇ 25-30 ਲੋਕ ਨੇ। ਮੈਂ ਸ਼ੀਸ਼ਾ ਜਾ ਕੇ ਖੋਲ੍ਹਿਆ, ਮੈਂ ਅਜੇ ਸ਼ੀਸ਼ਾ ਮੇਰਾ ਖੁੱਲ੍ਹਾ ਵੀ ਨਹੀਂ ਸੀ, ਉਹ ਦੌੜ ਕੇ ਭੱਜ ਕੇ ਆਏ ਮੇਰੇ ਵੱਲ ਨੂੰ। ਕਿਉਂ? ਉਹਨਾਂ ਨੂੰ ਲੱਗਾ ਕਿ ਸਰਦਾਰ ਆ ਗਿਆ। ਮੈਨੂੰ ਨਹੀਂ ਜਾਣਦੇ ਉਹ, ਲੇਕਿਨ ਉਹ ਦਸਤਾਰ ਨੂੰ ਪਛਾਣ ਰਹੇ। ਉਹਨਾਂ ਕਿਹਾ ਫਰਿਸ਼ਤਾ ਆ ਗਿਆ, ਹੁਣ ਸਾਨੂੰ ਰੋਟੀ ਮਿਲੂਗੀ। ਉਹ ਮਤਲਬ ਇੰਨੀ ਉਹਨਾਂ ਦੇ ਮਨ ਦੇ ਅੰਦਰ ਮੈਂ ਦੇਖਿਆ ਕਿ ਉਹਨਾਂ ਦੇ ਮਨ 'ਚ ਇੰਨੀ ਉਮੀਦ ਜਾਗ ਪਈ ਦਸਤਾਰ ਦੇਖ ਕੇ। ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਹਾਂ, ਇਸ ਕੋਵਿਡ ਨੇ ਦੇਸ਼ ਨੂੰ ਔਰ ਦੁਨੀਆ ਨੂੰ ਦੱਸਿਆ ਹੈ, ਇੱਕ ਉਹ ਸਮਾਂ ਸੀ ਜਦੋਂ ਦਿੱਲੀ ਦੇ ਅੰਦਰ ਦਸਤਾਰ ਦੇਖ ਕੇ ਲੋਕ ਮਾਰਨ ਨੂੰ ਫਿਰਦੇ ਸੀ, ਅੱਗ ਲਾਉਣ ਨੂੰ ਫਿਰਦੇ ਸੀ, ਕਹਿੰਦੇ ਸੀ ਪੈਟਰੋਲ ਪਾ ਕੇ ਅੱਗ ਲਾਓ। ਫਿਰ ਇੱਕ ਐਸਾ ਸਮਾਂ ਆਇਆ ਜਦੋਂ ਦਸਤਾਰ ਵੇਂਹਦੇ ਸੀ, ਕਹਿੰਦੇ ਸੀ ਸਾਨੂੰ ਰੋਟੀ ਮਿਲੂ, ਫਰਿਸ਼ਤੇ ਆ ਗਏ ਨੇ। ਇਹ ਬਦਲਾਅ ਜ਼ਰੂਰ ਆਇਆ ਹੈ।
ਕੀ ਮੈਸੇਜ ਦੇਣਾ ਚਾਹੁੰਦੇ ਨੌਜਵਾਨ ਪੀੜ੍ਹੀ ਨੂੰ ਖਾਸ ਕਰਕੇ?
ਦੇਖੋ, ਮੈਂ ਨੌਜਵਾਨ ਪੀੜ੍ਹੀ ਨੂੰ ਦੇਖਣਾ ਚਾਹੁੰਦਾ ਕਿ ਆਪਾਂ ਨੈਗੇਟਿਵ ਪ੍ਰਚਾਰ 'ਚ ਨਾ ਧਿਆਨ ਦਈਏ। ਸਾਡੇ ਧਰਮ ਅੰਦਰ ਬੜੀਆਂ ਖੂਬੀਆਂ ਨੇ, ਬੜੀ ਖੂਬਸੂਰਤੀ ਆ। ਧਰਮ ਦਾ ਇੱਕ ਬੰਦਾ ਗਲਤ ਕੰਮ ਵੀ ਕਰ ਸਕਦਾ ਹੈ। ਅਸੀਂ ਇਨਸਾਨ ਆ। ਪਹਿਲਾਂ ਸਾਡੇ ਅੰਦਰ ਕੋਈ ਐਸਾ ਇਨਸਾਨ ਨਹੀਂ ਜਿਹਦਾ ਗੁਣਾਂ ਨਾਲ ਹੀ ਭਰਿਆ ਹੋਵੇ। ਔਗੁਣ ਤੇ ਸਭ ਤੋਂ ਜ਼ਿਆਦੇ ਨੇ, ਇਹ ਤੇ ਗੁਰੂ ਸਾਹਿਬ ਨੇ ਵੀ ਕਿਹਾ ਹੈ। ਸਾਨੂੰ ਉਹਦੇ ਗੁਣਾਂ ਵੱਲ ਦੇਖਣਾ ਚਾਹੀਦਾ ਹੈ। ਨੌਜਵਾਨ ਪੀੜ੍ਹੀ ਨੂੰ ਇੱਕ ਗੱਲ ਸਮਝ, ਜਿਹਦੇ ਸਿਰ ਤੇ ਦਸਤਾਰ ਆ ਨਾ, ਉਹਦੀ ਸ਼ਾਨ ਨਿਆਰੀ ਆ। ਇਹ ਦਸਤਾਰ ਔਰ ਕੇਸ ਜਦੋਂ ਤੱਕ ਸਿੱਖ ਦੇ ਕੋਲੇ ਹੈਗੇ ਨੇ, ਸਿੱਖ ਦੇ ਕੋਲ ਸਭ ਕੁਝ ਹੈਗਾ ਹੈ, ਔਰ ਜਿਸ ਨੇ ਇਹਨੂੰ ਤਿਆਗ ਦਿੱਤਾ ਉਹਦੇ ਕੋਲ ਕੁਝ ਨਹੀਂ ਹੈਗਾ।
ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਸੋ ਇਹ ਸਨ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ManjinderSinghSirsa, ਜਿਨ੍ਹਾਂ ਕਿਹਾ ਕਿ ਬਹੁਤ ਸਾਰੀਆਂ ਚੁਣੌਤੀਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਹਮਣੇ, ਪਹਿਲਾਂ ਵੀ ਸਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਨ। ਕਮੀਆਂ ਬਹੁਤ ਸਾਰੀਆਂ ਹੋ ਸਕਦੀਆਂ ਨੇ, ਸੰਸਥਾਵਾਂ ਕਦੇ ਮਾੜੀਆਂ ਨਹੀਂ ਹੁੰਦੀਆਂ, ਸੰਸਥਾਵਾਂ ਦੇ ਵਿੱਚ ਕੰਮ ਕਰਦੇ ਨੁਮਾਇੰਦੇ ਨੇ ਉਹ ਜ਼ਰੂਰ ਮਾੜੇ ਹੋ ਸਕਦੇ ਨੇ, ਉਹਨਾਂ ਵਿੱਚ ਕਮੀਆਂ ਜ਼ਰੂਰ ਹੋ ਸਕਦੀਆਂ ਨੇ, ਪਰ ਉਹਨਾਂ ਨੂੰ ਦੂਰ ਕਰਨਾ ਵੀ ਇੱਕ ਅਹਿਮ ਜ਼ਿੰਮੇਵਾਰੀ ਬਣਦੀ ਹੈ ਤਾਂ ਜੋ ਸ਼੍ਰੋਮਣੀ ਕਮੇਟੀ ਦਾ ਜੋ ਦਾਇਰਾ ਉਸ ਨੂੰ ਹੋਰ ਵਿਸ਼ਾਲ ਕੀਤਾ ਜਾ ਸਕੇ। ਰੁਪਿੰਦਰਪਾਲ ਡਿੰਪਲ ਦੇ ਨਾਲ ਸੁਰਿੰਦਰਪਾਲ ਸਿੰਘ ਵਰਪਾਲ, amritsar.